ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਮੜਾ ਸਾਈਡ ਤੇ
ਆ ਪਰੇ ਕਰ।
ਤੇ ਕਾਲੂ ਗੁਰਦਿਆਲ ਸਿੰਘ ਕੋਲ ਆ ਚੁੱਕੇ ਜੀ। ਦੇਖੋ ਅੱਜ ਵੀ ਨੇ ਚਾਰ ਪੰਜ ਲਗਭਗ ਗਾਵਾਂ ਸੇਲ ਆ, ਬਾਕੀ ਇਹਨਾਂ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਸ ਵਧੀਆ ਵਧੀਆ ਸੰਦੀਪ ਭਾਈ, ਤੇ ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ Sandeep dairy farm channel ਨੂੰ ਵੇਂਹਦੇ ਆ।
ਕਿਵੇਂ ਚੱਲ ਰਿਹਾ? ਹਾਂ, ਵਧੀਆ ਚੱਲਦਾ, ਵਧੀਆ ਚੱਲਦਾ ਕੰਮ।
ਹਾਂਜੀ, ਕੰਮ ਵਧੀਆ ਸੰਦੀਪ ਭਾਈ ਚੱਲੀ ਜਾਂਦਾ।
ਵਧੀਆ ਵਧੀਆ, ਕਿਰਪਾ ਨਾਲ।
ਤੁਸੀਂ ਸੁਣਾਓ ਸਿਹਤ ਦਾ ਕਿਦਾਂ?
ਬਸ ਠੀਕ ਹੈ ਜੀ, ਵਧੀਆ।
ਠੀਕ ਠਾਕ ਆ?
ਹੋਰ ਅੱਜ ਕਿੰਨੇ ਫਿਰ?
ਅੱਜ ਸੰਦੀਪ ਭਾਜੀ ਚਾਰ ਹੀ ਆ ਵੈੜਾਂ ਤੇ ਹੈਗੀਆਂ ਸੱਤ, ਤਿੰਨ ਗਈਆਂ ਵੇਖ।
ਅੱਛਾ
ਇੱਕ ਵਛੀ ਇਹੋ ਜਿਹੀ ਆਉਂਦੀ ਆ ਵੀ ਨਮੂਨਾ ਸਾਹੀਵਾਲ ਪਿਓਰ, ਐ ਵਾਲੇ ਚੌਦਾਂ ਪੰਦਰਾਂ ਕਿਲੋ ਵਛੀ ਥੱਲੇ ਬੋਲਾ ਹੀ ਆ।
ਅੱਛਾ, ਠੀਕ ਹੈ, ਬੋਲਾ ਹੀ ਆ, ਠੀਕ ਹੈ,
ਹਾਂ, ਸਤਾਰਾਂ ਅਠਾਰਾਂ ਕਿਲੋ ਵਾਲੀ ਆ, ਲੇਟ ਹੋ ਜਾਣੀ ਆ, ਹੁਣ ਪਹੁੰਚਣੀ ਨਹੀਂ, ਤੇ ਜੇ ਪਹੁੰਚ ਜਾਂਦੀ ਤੇ ਕਰੀ ਵੀਡੀਓ 'ਚ ਪਤਾ ਲੱਗਣਾ ਸੀ ਵੀ ਵਛੀ ਆਈ ਆ।
ਠੀਕ ਹੈ। ਬਾਕੀ ਕੰਟੈਕਟ ਕਰ ਲਿਆ ਸਾਹੀਵਾਲ ਵੈੜ ਆ ਜੇ ਕਿਸੇ ਨੇ ਲੈਣੀ ਹੋਵੇ, ਕਹਿੰਦੇ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ।
ਚਲੋ ਆ ਜਾਓ ਫਿਰ, ਦੱਸੋ ਇਹਦੇ ਬਾਰੇ।
ਹਾਂਜੀ, ਇਹ ਭਾਈ ਗੱਬਨ
ਇਹ ਵਛੀ ਪਹਿਲਣ ਜੇ ਤੇ ਗੱਬਣ ਜੇ।
ਅੱਛਾ ਗੱਭਣੀ ਆ ਜੀ, ਨਾਥਾ ਕਰ ਦਿੰਦੇ।
ਹਾਂ, ਉਹ ਕੱਢੀ ਨਹੀਂ, ਕਾਲੀ ਕਾਲੀ ਕੱਢੀ ਨਹੀਂ, ਕੋਈ ਗੱਲ ਨਹੀਂ।
ਠੀਕ ਹੈ, ਪਹਿਲਾ ਸੂਈ ਹੈ, ਦੰਦਾਂ ਵਿੱਚ ਹੋਣੀ ਫਿਰ ਤਾਂ
ਹਾਂਜੀ ਪਹਿਲਣ ਨਹੀਂ, ਮੇਰੇ ਹਿਸਾਬ ਨਾਲ ਜਵਾਨ ਹੈ ਸੰਦੀਪ ਭਾਜੀ,
ਨਹੀਂ, ਜਵਾਨ ਹੈ ਭਾਈ, ਜਵਾਨ।
ਜਵਾਨ ਹੀ ਹੈ।
ਛਿੱਗੀ ਹੈ ਕਿ ਸ਼ਾਇਦ ਛਿੱਗੀ ਹੋਵੇ ਭਾਵੇਂ, ਬਾਕੀ ਦੋਂਦੀ ਚੋਗੀ ਨਹੀਂ ਹੈਗੀ।
ਬਸ ਠੀਕ ਹੈ,
ਠੰਡੀ ਸੀਲ ਆ ਵਛੀ ਕੋਈ।
ਅਜੇ ਟਾਈਮ ਲੈ ਜਾਓ ਨਾ। ਹਾਂਜੀ ਹਾਂਜੀ, ਟਾਈਮ ਲੈ ਜਾਓ ਅਜੇ।
ਹਾਂਜੀ, ਟਾਈਮ ਹਫਤਾ ਲੈ ਜੂਗੇ ਸੰਦੀਪ ਭਾਜੀ ਖੁੱਲਾ ਡੁੱਲਾ, ਬਾਕੀ ਬਣੂ ਚੰਗੀ ਵਛੀ।
ਹੂੰ ਠੀਕ ਹੈ,
ਤੁਹਾਨੂੰ ਪਤਾ ਵਛੀ ਪਾਲੀ ਆ ਕਿਸੇ ਨੇ ਰੀਝ ਦੇ ਨਾਲ।
ਹਾਂਜੀ ਹਾਂਜੀ।
ਹਾਂ
ਇਹ ਪੂਰੀ ਬੜੀ ਆ, ਰਾਜੀ ਬਾਜੀ ਹੈ ਪੂਰੀ।
ਹਾਂਜੀ, ਪਲੀ ਪੂਰੀ ਹੈ ਜੀ।
ਹਾਂਜੀ,
ਬੋਲੋ।
ਮੁੱਲ ਤੇ ਭਾਈ ਸੰਦੀਪ ਜੀ ਲੱਖ ਵੀ ਲੋਕ ਕਰਦੇ ਫਿਰਦੇ ਆ, ਪਰ ਅਸੀਂ ਲੱਖ ਦੀ ਕਰਨਾ, ਅਸੀਂ ਪਚਵੰਜਾ ਹਜ਼ਾਰ ਦੀ ਦੇ ਦੇਣੀ ਆ।
ਹੂੰ ਪਚਵੰਜਾ ਹਜ਼ਾਰ ਦੀ
ਤੁਹਾਨੂੰ ਪਤਾ ਇੱਥੇ ਮੁੱਲ ਜਾਇਜ਼ ਹੁੰਦੇ ਆ, ਇਹੋ ਜਿਹੀਆਂ ਵਛੀਆਂ ਲੋਕੀ ਅੱਸੀ ਅੱਸੀ ਹਜ਼ਾਰ ਵੇਚਦੇ ਆ।
ਹਾਂ ਨਾ, ਪੰਜ ਰੁਪਿਆ ਛੋੜ ਹੀ ਹੈਗੀ ਤੁਹਾਡੇ ਸਾਹਮਣੇ। ਵਸੀ ਅੱਸੀ ਹਜ਼ਾਰ ਦੀ ਹੈਗੀ ਕਿ ਨਹੀਂ ਹੈਗੀ?
ਦੇ ਦੇ ਦੇ,
ਆਪਾਂ ਨੀ ਵੇਚਣੀ, ਸਾਨੂੰ ਭਾਅ ਨਾ ਮਿਲੀ, ਭਾਅ ਨਾ ਦੇਣੀ ਆ।
ਹੈਗੀ ਹੈ ਨਹੀਂ?
ਬਿਲਕੁਲ ਬਿਲਕੁਲ, ਜਾਨ ਤੋਂ ਜਾਇਜ਼ ਹੀ ਆ, ਬਿਲਕੁਲ
ਪਚਵੰਜਾ ਦੀ ਜਾਇਜ਼ ਆ ਸੰਦੀਪ ਜੀ?
ਬਾਕੀ ਏਡੀ ਵਛੀ ਪਲਦੀ ਨੀ ਕਿਤੇ।
ਨਹੀਂ ਪਾਲਦੀ ਨਹੀਂ, ਜਾਨ ਤੋਂ।
ਹਾਂ, ਠੰਡੀ ਸੀਲ ਵਛੀ ਆ।
ਆ ਗੱਭਣ।
ਇਹ ਸੂਈ ਆ ਸੰਦੀਪ ਭਾਈ, ਇਹ ਵੀ ਨਮੂਨਾ ਹੀ ਆ।
ਅੱਛਾ
ਵੇਖੋ ਲੇਵਾ ਦਾ।
ਅੱਜ ਹੀ ਸੂਈ ਆ।
ਨਹੀਂ, ਇਹਨੂੰ ਅੱਜ ਤੀਜਾ ਚੌਥਾ ਦਿਨ ਹੋ ਗਿਆ ਸੰਦੀਪ ਭਾਜੀ।
ਨਹੀਂ, ਇਹਨੂੰ
ਅੱਛਾ ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਬੋਲਾ ਲਾ ਲੇ ਕੋਈ, ਦੁੱਧ ਲਾ ਲੇ ਇਸ ਵੇਲੇ ਚੌਦਾਂ ਪੰਦਰਾਂ ਕਿਲੋ ਤਿਆਰ, ਤੇ ਚਵਾਈ ਸੋਹਣੀ ਤੇ ਠੰਡੀ ਸੀਲ, ਕੋਈ ਰੱਸੀ ਨਹੀਂ।
ਚੌਦਾਂ ਪੰਦਰਾਂ, ਠੀਕ ਹੈ, ਤਿਆਰ। ਬਸ ਠੀਕ ਹੈ, ਆ ਜਾਓ ਆ ਜਾਓ।
ਹਾਂ,
ਬੱਚਾ ਬੱਚਾ ਕਿ ਬੱਚੀ?
ਚੋਬਰ ਚੋਬਰ ਉਬਰ।
ਚੋਬਰ। ਆ ਜਾਓ ਕਰਾਂ। ਠੀਕ ਹੈ,
ਇਹ ਵੀ ਅਜੇ ਥੋੜਾ ਚਿਰ ਹੀ ਹੋਇਆ ਹੱਥੀ ਨੂੰ।
ਹਾਂ Thank you.
ਗਿੱਲੀਆਂ ਹੀ ਆ। ਹਾਂਜੀ ਹਾਂਜੀ,
ਹਾਂਜੀ
ਸੰਦੀਪ ਭਾਜੀ, ਇਹ ਵੀ ਹਾਂ ਨਾ ਬਤਾਲੀ ਦੀ,
ਬਿਆਲੀ ਹਜ਼ਾਰ ਦੀ, ਇਕਤਾਲੀ ਹਜ਼ਾਰ ਦੀ,
ਹਜ਼ਾਰ ਛੋੜ ਹੀ ਸੰਦੀਪ ਜੀ, ਠੀਕ ਹੈ, ਜਾਇਜ਼ ਹੀ ਆ ਨਾ?
ਬਤਾਲੀ।
ਜੈ ਜੀ ਆ।
ਵੇਖ ਲਓ ਲੈ ਹਿਸਾਬ ਨਾਲ, ਇਹ ਨਾ ਵੀ ਆਖੇ ਵੀ ਮਤਲਬ ਕੋਈ ਹੋਰ ਘਟਾਵੇ ਜੇ ਕਿਸ ਤਰ੍ਹਾਂ,
ਨਹੀਂ ਜੈ ਜੀ।
ਬਾਕੀ ਜਾਇਜ਼ ਆ ਬਿਲਕੁਲ, ਤੇ ਬਾਕੀ ਦੂਰੋਂ ਦਾਰੋਂ ਜਿਹੜਾ ਵੀਰ ਕੋਈ ਜ਼ਿਆਦਾ ਕਰੂਗਾ ਖਿੱਚ,
ਬਿਲਕੁਲ ਪਹਿਲਾਂ ਹਾਂਜੀ,
ਹਾਂ ਚਲੋ ਠੀਕ ਠੀਕ ਹੈ।
ਉਹਨੂੰ ਪੰਜ ਚਾਰ ਸੌ ਛੱਡ ਦਾਂਗੇ। ਠੀਕ ਆ, ਜ਼ਿਆਦਾ ਨਾ ਖਿੱਚੇ ਕੋਈ। ਹਾਂ, ਵੱਛੀ ਚੰਗੀ ਆ।
ਪਰਲੀ ਗੱਭਣੀ ਕਿ ਸੂਈ ਆ?
ਇਹ ਵੱਛੀ ਗੱਭਣਿਆ ਜੀ।
ਅੱਛਾ ਇਹ ਗੱਭਣ।
ਹਾਂ, ਇਹਦਾ ਵੀ ਥਣ ਥੁਣ ਵੇਖ ਲਓ ਸੰਦੀਪ ਭਾਜੀ ਕਿੱਦਾਂ ਦਾ ਲੱਗਾ।
ਲਿਆਓ ਵੇਖਾਓ ਕਰਾ
ਨਹੀਂ ਨਹੀਂ,
ਇਹ ਕਿੰਨੇ ਕਰ ਜੂਗੀ?
ਨਹੀਂ ਭਾਜੀ, ਸੋਲਾਂ ਸਤਾਰਾਂ ਕਿਲੋ ਦੁੱਧ ਇਹਨੂੰ ਕੀ ਆਂਦਾ, ਅਜੇ ਤਾਂ ਪਤਾ ਹੀ ਕੋਈ ਨਹੀਂ ਆ ਸੂਣ ਦਾ ਤੇ।
ਆ ਲਾਈ ਯਾਰ ਜੈਸੇ ਥੱਲੇ ਤੋਂ
ਹਜੇ ਹਜੇ ਟਾਈਮ ਲੈ ਜਾਓ ਨਾ।
ਅਜੇ ਆਹ ਦੇਖੋ ਕੁੜੀ ਆ ਵੀ ਉਦਾਂ ਦੀ ਉਦਾਂ ਹੀ ਆ, ਇਹ
ਉਹ
ਠੀਕ ਹੈ,
ਢਿੱਲਾਂ ਬਹੁਤ ਜ਼ਿਆਦੀਆਂ। ਉਹ ਕਿੱਧਰ ਵੜ ਗਈ ਓਏ?
ਚੜਾਓ ਲਾਓ ਹੁਣ ਥੱਲੇ।
ਹਾਂ
ਹਾਂਜੀ,
ਸੰਦੀਪ ਭਾਜੀ, ਇਹ ਵੀ ਵੱਛੀ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਬੋਲ ਲਾ
ਅੱਛਾ, ਹੋ ਜੂਗਾ ਵਿੱਚੋਂ
ਹਾਂ, ਥੋੜਾ ਬਹੁਤਾ ਕਰ ਦਾਂਗੇ ਮਾਨਤਾ ਨਾਲ, ਚਲੋ ਹਜ਼ਾਰ ਕਰ ਦਾਂਗੇ, ਬਤਾਲੀ ਦੀ ਹਾਂ ਨਾ ਕਰ ਦੋ।
ਹਜ਼ਾਰ ਹੀ। ਪਰਲੀ ਸੂਈ ਆ
ਪਰਲੀ ਸੂਈ ਆ, ਉਹਦੇ ਥੱਲੇ ਦੁੱਧ ਐ ਵੇਲੇ ਸੋਲਾਂ ਕਿਲੋ ਜਿਹੜਾ ਨਾ, ਭਾਵੇਂ ਕੋਈ ਲੀਟਰ ਮਿਣ ਕੇ ਲੈ ਜਾ ਦੋ ਟਾਈਮ ਆਣ ਕੇ।
ਐਸ ਟਾਈਮ ਤਿਆਰ। ਠੀਕ ਆ,
ਠੰਡੀ ਸੀਲ ਆ, ਪੋਲੀ ਰੂੰ ਵਰਗੀ।
ਬਿਲਕੁਲ। ਤੋਰੋ ਜਿਹਨੂੰ ਲਿਆਓ ਕਰਾ। ਹਾਂਜੀ ਫਿਰ
ਦੀਪ ਜੀ ਵੇਖ ਲਓ ਵੱਛੀ ਤੇ ਜਿੰਨੇ ਦੀ ਮਰਜ਼ੀ ਵੇਚ ਲਈਏ, ਬਾਕੀ ਤੁਹਾਨੂੰ ਪਤਾ ਆਪਣਾ ਕੰਮ ਜਾਇਜ਼ ਹੀ ਆ।
ਹੂੰ
ਹੈਂ, ਬਤਾਲੀ ਹਜ਼ਾਰ ਦੀ ਵੈੜ ਉਹ ਵੀ ਦੇ ਦਾਂਗੇ।
ਬਿਆਲੀ ਹਜ਼ਾਰ ਦੀ।
ਹਾਂ, ਭਾਅ ਨਾ ਮਿਲੀ, ਭਾਅ ਨਾ ਦਵਾਂਗੇ।
ਚਲੋ ਜਾਣ ਦੋ, ਚਾਲੀ ਹਜ਼ਾਰ
ਚਾਲੀ ਦੀ ਸੰਦੀਪ ਜੀ ਦੇ ਦਿਆਂਗੇ ਜੀ।
ਹਾਂ,
ਠੀਕ ਹੈ, ਚਾਲੀ ਦੀ ਦੇ ਦਾਂਗੇ। ਹਾਂ ਨਾ
ਆ ਬੱਚੇ ਵਿਖਾ ਦਿਓ।
ਆ ਬੱਚੇ ਵਿਖਾ ਦੋ, ਦੋ ਆ ਇੱਕ ਉਹ ਜੇ ਪਰੇ।
ਬਾਕੀ ਮੇਰੇ ਵੀਰ ਇੱਥੇ ਆ ਕੇ ਆਲੇ ਚੈੱਕ ਕਰੋ।
ਨਹੀਂ, ਦੋ ਹੀ ਆ, ਦੋ ਹੀ ਸੂਈਆਂ, ਉਹ ਤੀਜੀ ਨਹੀਂ, ਉਹ ਵਿਕੀ ਆ।
ਹਾਂ ਬਸ ਠੀਕ।
ਬਾਕੀ ਸੰਦੀਪ ਭਾਈ ਸਾਹੀਵਾਲ ਵੱਛੀ ਇੱਕ ਆਉਣ ਡਈ ਆ, ਠੀਕ ਹੈ, ਜੇ ਵੀ ਭਰਾ ਨੂੰ ਕਿਸੇ ਨੂੰ ਚਾਹੀਦੀ ਹੋਊਗੀ ਆਪਾਂ ਉਹਨੂੰ ਵੀਡੀਓ ਸੈਂਡ ਕਰ ਦਾਂਗੇ।
ਹੂੰ ਹੂੰ ਚਲੋ
ਚਲੋ ਥੋੜ੍ਹੀ ਜਿਹੀ ਅੱਧਾ ਘੰਟਾ ਦਸ ਮਿੰਟ ਲੇਟ ਹੋ ਜਾਣੀ ਆ।
ਠੀਕ ਹੈ, ਠੀਕ।
ਲੇਟ ਹੋਣੇ, ਬਾਕੀ ਹੈਗਾ ਨਮੂਨਾ ਆ।
ਹਾਂਜੀ ਹਾਂਜੀ।
ਬੋਲੋ ਨਾ।
ਛਿਆਨਵੇਂ ਚਾਰ ਅਠਾਰਾਂ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ।